ਸਿਹਤ ਸੰਭਾਲ ਕਰਮਚਾਰੀਆਂ ਦੇ ਅਭੁੱਲ ਤਜਰਬੇ। ਅਸੀਂ ਅਭੁੱਲ ਤਜਰਬੇ ਕਹਾਂਗੇ ਕਿਉਂਕਿ ਦੁਨੀਆ ਕੋਵਿਡ ਉੱਨੀ ਜਾਂ ਕਰੋਨਾ ਵਾਇਰਸ ਦੀ ਮਹਾਂਮਾਰੀ ਨਾਲ ਬਹੁਤ ਪਰੇਸ਼ਾਨ ਹੋਈ ਹੈ ਅਤੇ ਅਜੇ ਵੀ ਇਸ ਤੋਂ ਪੀੜਤ ਹੈ। ਜਿਵੇਂ ਕਿ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਆਪਣਾ ਕੰਮ ਜਾਂ ਰੁਜ਼ਗਾਰ ਛੱਡ ਕੇ ਆਪਣੇ ਘਰਾਂ ਨੂੰ ਚਲੇ ਗਏ ਹਨ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਮੈਂ ਤੁਹਾਨੂੰ ਇਹ ਦੱਸਣਾ ਚਾਹਾਂ ਚਾਹਾਂਗਾ ਕਿ ਅੱਜ ਉਹ ਸਿਹਤ ਕਰਮਚਾਰੀ ਸਾਡੇ ਨਾਲ ਜੁੜੇ ਹੋਏ ਹੋਏ ਹਨ ਜੋ ਕੋਵਿਡ ਉੱਨੀ ਦੇ ਦੌਰਾਨ ਕੰਮ ਕਰਦੇ ਰਹੇ ਅਤੇ ਅਜੇ ਵੀ ਆਪਣੀ ਡਿਊਟੀ 'ਤੇ ਹਾਜ਼ਰ ਹਨ। ਨਾਲ ਹੀ ਇਹ ਵੈਬੀਨਾਰ ਸਾਡੇ ਪ੍ਰਥਮ ਇੰਸਟੀਚਿਊਟ ਅਤੇ ਉਹਨਾਂ ਵਿਦਿਆਰਥੀਆਂ ਲਈ ਹੈ ਜੋ ਸਾਡੇ ਨਾਲ ਆਨਲਾਈਨ ਕੋਰਸ ਕਰ ਰਹੇ ਹਨ ਅਤੇ ਜਲਦੀ ਹੀ ਨੌਕਰੀ ਪ੍ਰਾਪਤ ਕਰਨ ਵਾਲੇ ਹਨ। ਇਸ ਲਈ ਇਹ ਉਹਨਾਂ ਵਿਦਿਆਰਥੀਆਂ ਲਈ ਇੱਕ ਚੰਗਾ ਮੌਕਾ ਹੈ ਜੋ ਸਾਡੇ ਸਿਹਤ ਸੰਭਾਲ ਪ੍ਰੋਗਰਾਮ ਤਿੰਨ ਮਹੀਨਿਆਂ ਦੇ ਜਨਰਲ ਡਿਊਟੀ ਅਸਿਸਟੈਂਟ ਕੋਰਸ ਬਾਰੇ ਜਾਣਨ ਅਤੇ ਉਹਨਾਂ ਵਿਦਿਆਰਥੀਆਂ ਨਾਲ ਗੱਲ ਕਰ ਸਕਦੇ ਹਨ ਜੋ ਨੌਕਰੀ ਕਰਦੇ ਹਨ ਅਤੇ ਲਗਾਤਾਰ ਕੰਮ ਕਰ ਰਹੇ ਹਨ। ਸੈਸ਼ਨ ਨੂੰ ਜਾਰੀ ਰੱਖਦੇ ਹੋਏ ਸਭ ਤੋਂ ਪਹਿਲਾਂ ਅਸੀਂ ਆਪਣੇ ਹੋਣਹਾਰ ਵਿਦਿਆਰਥੀਆਂ ਨਾਲ ਇੱਕ ਤਰ੍ਹਾਂ ਦੀ ਜਾਣ ਪਛਾਣ ਕਰਾਉਂਦੇ ਹਾਂ, ਜਿਸ ਵਿੱਚ ਅਸੀਂ ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕਿੱਥੋਂ ਦੇ ਹਨ, ਉਹ ਕਿੱਥੇ ਕੰਮ ਕਰ ਰਹੇ ਹਨ, ਉਹ ਕਿਵੇਂ ਰਹਿ ਰਹੇ ਹਨ। ਸਾਡੇ ਨਾਲ ਰਾਂਚੀ ਹੈਲਥ ਕੇਅਰ ਸੈਂਟਰ ਦੇ ਇੱਕ ਵਿਦਿਆਰਥੀ ਦਿਲਨ ਜੀ ਹਨ ਜੋ ਪੂਨੇ ਵਿੱਚ ਕੰਮ ਕਰ ਰਹੇ ਹਨ। ਇਸ ਲਈ ਮੈਂ ਚਾਹੁੰਦਾ ਹਾਂ ਕਿ ਉਹ ਸਾਡੇ ਨਾਲ ਆਪਣੀ ਜਾਣ ਪਛਾਣ ਕਰਾਉਣ। ਦਿਲਨ ਜੀ।
ਮੇਰਾ ਨਾਮ ਦਿਲੇਨ ਟੂਟੀ ਹੈ। ਮੈਂ ਝਾਰਖੰਡ ਤੋਂ ਹਾਂ। ਮੈਂ ਹੈਲਥ ਕੇਅਰ ਰਾਂਚੀ ਵਿੱਚ ਟ੍ਰੇਨਿੰਗ ਲਈ, ਜੋ ਕਿ ਤਿੰਨ ਮਹੀਨੇ ਦਾ ਕੋਰਸ ਸੀ। ਇਸ ਵਿੱਚ ਮੈਂ ਦੋ ਮਹੀਨਿਆਂ ਵਿੱਚ ਪ੍ਰੈਕਟੀਕਲ ਦੀ ਪੜ੍ਹਾਈ ਕੀਤੀ। ਉਸ ਤੋਂ ਬਾਅਦ ਮੈਂ ਪ੍ਰੈਕਟੀਕਲ ਲਈ ਹਸਪਤਾਲ ਗਈ, ਹਸਪਤਾਲ ਵਿੱਚ ਡਿਊਟੀ ਕੀਤੀ। ਫਿਰ ਮੈਂ ਹਸਪਤਾਲ ਵਿੱਚ ਪ੍ਰੈਕਟੀਕਲ ਕੀਤਾ। ਫਿਰ ਪ੍ਰੈਕਟੀਕਲ ਕਰਨ ਤੋਂ ਬਾਅਦ ਮੈਂ ਪੁਣੇ, ਮਹਾਰਾਸ਼ਟਰ ਵਿੱਚ ਇੰਟਰਵਿਊ ਦਿੱਤੀ। ਫਿਰ ਮੈਨੂੰ ਪੁਣੇ ਵਿੱਚ ਨੌਕਰੀ ਮਿਲ ਗਈ।
ਦਿਲਨ ਜੀ, ਤੁਹਾਡਾ ਧੰਨਵਾਦ। ਤੁਸੀਂ ਬਹੁਤ ਮੋਟੀਵੇਟਡ ਲੱਗ ਰਹੇ ਹੋ ਅਤੇ ਇਸ ਦੇ ਨਾਲ ਹੀ ਪੂਨੇ ਵਿੱਚ ਆਪਣੇ ਕੰਮ ਆਪਣੇ ਨਾਲ ਕੰਮ ਕਰ ਰਹੇ ਸਾਥੀਆਂ ਨੂੰ ਵੀ ਪ੍ਰੇਰਿਤ ਕਰ ਰਹੇ ਹੋ। ਮੈਂ ਤੁਹਾਡੀਆਂ ਗੱਲਾਂ ਤੋਂ ਇਹੀ ਮਹਿਸੂਸ ਹੋਇਆ। ਮੈਂ ਦਿਲਨ ਜੀ ਜੀ ਤੋਂ ਜਾਣਨਾ ਚਾਹੁੰਦਾ ਹਾਂ ਕਿ ਸਾਡੇ ਵਿਦਿਆਰਥੀ ਆਨਲਾਈਨ ਜੁੜੇ ਹੋਏ ਹਨ, ਕੀ ਤੁਸੀਂ ਉਹਨਾਂ ਨੂੰ ਸਾਡੇ ਕੋਰਸ ਬਾਰੇ ਜਾਂ ਪਾਠਕ੍ਰਮ ਬਾਰੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇੰਟਰਮੀਡੀਏਟ ਕਰਨ ਤੋਂ ਬਾਅਦ ਘਰ ਹੀ ਸੀ, ਤਾਂ ਸਰ ਨੇ ਦੱਸਿਆ ਕਿ ਰਾਂਚੀ ਹੈਲਥ ਕੇਅਰ ਵਿੱਚ ਤਿੰਨ ਮਹੀਨੇ ਦਾ ਕੋਰਸ ਹੈ। ਤਾਂ ਮੈਂ ਕਿਹਾ ਠੀਕ ਹੈ, ਮੈਂ ਉੱਥੇ ਕੋਰਸ ਕਰਾਂਗੀ। ਮੈਨੂੰ ਨਰਸਿੰਗ ਕਰਨ ਦਾ ਬਹੁਤ ਸ਼ੌਂਕ ਸੀ, ਇਸ ਲਈ ਮੈਂ ਆ ਕੇ ਦੁਬਾਰਾ ਦਾਖਲਾ ਲੈ ਲਿਆ। ਦਾਖਲਾ ਲੈ ਕੇ ਮੈਂ ਪੜ੍ਹਾਈ ਕੀਤੀ। ਮੈਂ ਪੜ੍ਹਾਈ ਵਿੱਚ ਬਹੁਤ ਦਿਲਚਸਪੀ ਲਈ। ਸਰ ਅਤੇ ਮੈਡਮ, ਉੱਥੇ ਦੇ ਲੋਕ ਬਹੁਤ ਚੰਗੇ ਸਨ। ਉਹ ਲੜਕੀਆਂ ਜੋ ਸਾਡੇ ਤੋਂ ਸੀਨੀਅਰ ਬੈਚ ਵਿੱਚ ਸਨ, ਉਹ ਵੀ ਬਹੁਤ ਵਧੀਆ ਸਨ। ਉਹਨਾਂ ਇਹ ਵੀ ਦੱਸਿਆ ਕਿ ਅਸੀਂ ਇੱਥੇ ਦੋ ਮਹੀਨੇ ਪੜ੍ਹਾਈ ਕਰਨੀ ਹੈ, ਉਸ ਤੋਂ ਬਾਅਦ ਅਸੀਂ ਇੱਕ ਮਹੀਨੇ ਲਈ ਪ੍ਰੈਕਟੀਕਲ ਲਈ ਹਸਪਤਾਲ ਜਾਂਦੇ ਹਾਂ। ਸਭ ਨੇ ਬਹੁਤ ਚੰਗੀ ਤਰ੍ਹਾਂ ਸਮਝਾਇਆ। ਇਸ ਲਈ ਮੈਂ ਸੋਚਿਆ ਕਿ ਅਸੀਂ ਪੜ੍ਹਾਂਗੇ ਅਤੇ ਨੌਕਰੀ ਕਰਾਂਗੇ, ਕਿਉਂਕਿ ਮੈਂ ਤਿੰਨ ਮਹੀਨਿਆਂ ਵਿੱਚ ਟ੍ਰੇਨਿੰਗ ਪੂਰੀ ਕਰ ਲਵਾਂਗੀ। ਫਿਰ ਮੈਂ ਉੱਥੇ ਟ੍ਰੇਨਿੰਗ ਲਈ। ਟ੍ਰੇਨਿੰਗ ਤੋਂ ਬਾਅਦ ਮੈਂ ਪੁਣੇ ਲਈ ਇੰਟਰਵਿਊ ਦਿੱਤੀ। ਮੇਰੀ ਨੌਕਰੀ ਦੀ ਪਲੇਸਮੈਂਟ ਪੁਣੇ ਵਿੱਚ, ਪੁਣੇ ਮਹਾਰਾਸ਼ਟਰ ਵਿੱਚ ਹੋਈ, ਜਿੱਥੇ ਮੈਂ ਹੁਣ ਫਿਨਿਕਸ ਕੇਅਰ ਵਿੱਚ ਕੰਮ ਕਰਦੀ ਹਾਂ। ਇੱਥੇ ਸਰ ਅਤੇ ਮੈਡਮ ਵੀ ਬਹੁਤ ਚੰਗੇ ਹਨ, ਇਸ ਲਈ ਮੈਨੂੰ ਇੱਥੇ ਬਹੁਤ ਪਸੰਦ ਹੈ। ਫਿਰ ਇਸ ਤਰ੍ਹਾਂ ਕਰਦੇ ਕਰਦੇ ਮੈਂ ਇੱਥੇ ਢਾਈ ਸਾਲ ਕੰਮ ਕੀਤਾ। ਹੁਣ ਵੀ ਮੈਂ ਨੌਕਰੀ ਕਰ ਰਹੀ ਹਾਂ। ਧੰਨਵਾਦ।
ਧੰਨਵਾਦ ਦਿਲਨ ਜੀ। ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਨੂੰ ਪੂਨੇ ਵਿੱਚ ਢਾਈ ਸਾਲ ਹੋ ਗਏ ਹਨ ਅਤੇ ਤੁਸੀਂ ਅਜੇ ਵੀ ਕੰਮ ਕਰ ਰਹੇ ਹੋ, ਇਸ ਲਈ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੀ ਤੁਹਾਨੂੰ ਤੁਹਾਡੀ ਪਹਿਲੀ ਤਨਖਾਹ ਕਦੋਂ ਮਿਲੀ, ਤੁਸੀਂ ਇਸ ਦਾ ਕੀ ਕੀਤਾ ਅਤੇ ਤੁਸੀਂ ਕਿਵੇਂ ਖਰਚ ਕੀਤਾ ਆਪਣੀ ਪਹਿਲੀ ਤਨਖਾਹ?
ਜਦੋਂ ਮੈਂ ਪਹਿਲਾਂ ਨੌਕਰੀ ਕੀਤੀ, ਮੈਨੂੰ ਇਹ ਪਸੰਦ ਨਹੀਂ ਸੀ। ਇੱਥੋਂ ਦੀ ਭਾਸ਼ਾ ਵੀ ਸਮਝ ਨਹੀਂ ਆਉਂਦੀ ਸੀ, ਇਸ ਲਈ ਮੈਨੂੰ ਲੱਗਦਾ ਸੀ ਕਿ ਮੈਂ ਇੱਥੇ ਰਹਿ ਸਕਾਂਗੀ ਜਾਂ ਨਹੀਂ। ਫਿਰ ਮੈਂ ਕੁਝ ਦਿਨ ਉੱਥੇ ਰਹੀ ਅਤੇ ਚੰਗਾ ਮਹਿਸੂਸ ਹੋਣ ਲੱਗਿਆ। ਇੰਨੇ ਵੱਡੇ ਸ਼ਹਿਰ ਵਿੱਚ ਕੋਈ ਚੰਗਾ ਕਿਵੇਂ ਮਹਿਸੂਸ ਕਰ ਸਕਦਾ ਹੈ? ਫਿਰ ਮੈਨੂੰ ਇਹ ਪਸੰਦ ਆਉਣ ਲੱਗਿਆ। ਫਿਰ ਮੈਂ ਵੀ ਨੌਕਰੀ ਵਿੱਚ ਦਿਲਚਸਪੀ ਲੈਣ ਲੱਗੀ। ਫਿਰ ਮੈਨੂੰ ਪਤਾ ਲੱਗਿਆ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਡਿਊਟੀ ਤੇ ਇੱਕ ਮਹੀਨਾ ਕਿਵੇਂ ਲੰਘ ਗਿਆ। ਫਿਰ ਮੇਰੀ ਤਨਖਾਹ ਆਈ, ਤਾਂ ਜਦੋਂ ਤਨਖਾਹ ਆਈ ਤਾਂ ਮੈਂ ਪਹਿਲੀ ਤਨਖਾਹ ਘਰ ਭੇਜ ਦਿੱਤੀ। ਦੋ ਹਜ਼ਾਰ ਰੁਪਏ ਆਪਣੇ ਕੋਲ ਰੱਖੇ ਅਤੇ ਬਾਕੀ ਪੈਸਾ ਘਰ ਭੇਜ ਦਿੱਤਾ, ਕਿਉਂਕਿ ਮੇਰੇ ਘਰ ਵਿੱਚ ਪੈਸੇ ਦੀ ਬਹੁਤ ਜ਼ਰੂਰਤ ਹੈ। ਇਸ ਲਈ ਮੈਂ ਤਨਖਾਹ ਘਰ ਭੇਜ ਦਿੱਤੀ ਅਤੇ ਕੁਝ ਪੈਸਾ ਆਪਣੇ ਲਈ ਰੱਖ ਲਿਆ। ਇਸ ਤਰ੍ਹਾਂ ਮੈਂ ਹੁਣ ਤੱਕ ਵੀ ਇੱਥੇ ਕੰਮ ਕਰ ਰਹੀ ਹਾਂ। ਮੈਨੂੰ ਆਪਣਾ ਕੰਮ ਬਹੁਤ ਪਸੰਦ ਹੈ। ਸਰ ਵੀ ਮੈਨੂੰ ਬਹੁਤ ਵਧੀਆ ਸਮਝਾਉਂਦੇ ਹਨ ਅਤੇ ਇੱਥੋਂ ਦੇ ਵਿਦਿਆਰਥੀ ਵੀ ਬਹੁਤ ਚੰਗੇ ਹਨ। ਅਸੀਂ ਇੱਕ ਹੋਸਟਲ ਵਿੱਚ ਰਹਿੰਦੇ ਹਾਂ, ਹੋਸਟਲ ਵੀ ਬਹੁਤ ਵਧੀਆ ਹੈ। ਫਿਰ ਕੋਵਿਡ ਨਾਈਨਟੀਨ ਦੇ ਕਾਰਨ ਅਸੀਂ ਅਜੇ ਵੀ ਡਿਊਟੀ 'ਤੇ ਹਾਂ। ਹਰ ਕੋਈ ਚੌਵੀ ਘੰਟੇ ਕੰਮ ਕਰ ਰਿਹਾ ਹੈ, ਇਸ ਲਈ ਹੁਣ ਸਭ ਠੀਕ ਹੈ। ਮੈਨੂੰ ਕੋਵਿਡ ਨਾਈਨਟੀਨ ਤੋਂ ਡਰਨ ਦੀ ਲੋੜ ਨਹੀਂ। ਅਸੀਂ ਕੋਵਿਡ ਨਾਈਨਟੀਨ ਨਾਲ ਲੜਨਾ ਹੈ ਅਤੇ ਲੜ ਕੇ ਜਿੱਤਣਾ ਹੈ ਤਾਂ ਜੋ ਅਸੀਂ ਅੱਗੇ ਵੱਧ ਸਕੀਏ। ਇਹੀ ਮੈਂ ਫੈਸਲਾ ਕੀਤਾ ਹੈ ਅਤੇ ਇਸ ਲਈ ਮੈਂ ਅਜੇ ਵੀ ਨੌਕਰੀ 'ਤੇ ਹਾਂ। ਧੰਨਵਾਦ ਸਰ।
ਮੈਂ ਦਿਲਨ ਜੀ ਤੋਂ ਜਾਣਨਾ ਚਾਹੁੰਦਾ ਹਾਂ ਹਾਂ ਕਿ ਤੁਸੀਂ ਚੌਵੀ ਘੰਟੇ ਡਿਊਟੀ ਕੰਮ ਕਰਦੇ ਹੋ, ਫਿਰ ਉਹਨਾਂ ਚੌਵੀ ਘੰਟੇ ਦੀ ਡਿਊਟੀ ਦੌਰਾਨ ਤੁਸੀਂ ਪਰਿਵਾਰ ਦੇ ਮੈਂਬਰ ਜਾਂ ਮਰੀਜ਼ ਦੀ ਦੇਖਭਾਲ ਕਿਵੇਂ ਕਰਦੇ ਹੋ ਜਾਂ ਉਹਨਾਂ ਦੇ ਵਿਵਹਾਰ ਤੁਹਾਡੇ ਲਈ ਕਿਹੋ ਜਿਹਾ ਸੀ?
ਜਿਸ ਪਰਿਵਾਰ ਵਿੱਚ ਮੈਂ ਰਹਿੰਦੀ ਹਾਂ, ਉੱਥੇ ਮਰੀਜ਼ ਦੀ ਦੇਖਭਾਲ ਕਰਦੀ ਹਾਂ। ਉਹ ਸਾਰੇ ਬਹੁਤ ਚੰਗੇ ਹਨ। ਉਹ ਮੇਰਾ ਬਹੁਤ ਧਿਆਨ ਰੱਖਦੇ ਹਨ। ਮੇਰੇ ਪਰਿਵਾਰਕ ਮੈਂਬਰ ਵੀ ਮੈਨੂੰ ਹਰ ਰੋਜ਼ ਫੋਨ ਕਰਕੇ ਪੁੱਛਦੇ ਹਨ ਕਿ ਤੁਸੀਂ ਕਿਵੇਂ ਹੋ। ਮਹਾਰਾਸ਼ਟਰ ਵਿੱਚ ਕਰੋਨਾ ਸਭ ਤੋਂ ਵੱਧ ਹੈ, ਤਾਂ ਸਾਰੇ ਕਹਿੰਦੇ ਹਨ ਕਿ ਉੱਥੇ ਤਾਂ ਬਹੁਤ ਕਰੋਨਾ ਹੈ, ਤੁਸੀਂ ਘਰ ਨਹੀਂ ਆਓਗੇ। ਉਹ ਇਸ ਤਰ੍ਹਾਂ ਪੁੱਛਦੇ ਰਹਿੰਦੇ ਹਨ, ਤਾਂ ਮੈਂ ਕਿਹਾ ਮੈਂ ਹੁਣ ਨਹੀਂ ਆਵਾਂਗੀ। ਇਹ ਕਹਿ ਕੇ ਹੁਣ ਮੈਂ ਨੌਕਰੀ 'ਤੇ ਹੀ ਹਾਂ।
ਫਿਰ ਇੱਥੇ ਮਰੀਜ਼ ਦੇ ਪਰਿਵਾਰਕ ਮੈਂਬਰ ਵੀ ਪੁੱਛਦੇ ਹਨ, ਘਰ ਜਾਣ ਨੂੰ ਦਿਲ ਨਹੀਂ ਕਰਦਾ? ਮੈਂ ਕਿਹਾ ਨਹੀਂ, ਜਦੋਂ ਮੈਂ ਇੱਥੇ ਸੁਰੱਖਿਅਤ ਹਾਂ ਤਾਂ ਮੈਂ ਘਰ ਕਿਉਂ ਜਾਵਾਂ? ਫਿਰ ਉਹ ਲੋਕ ਵੀ ਕਹਿੰਦੇ ਹਨ ਕਿ ਠੀਕ ਹੈ, ਤੁਸੀਂ ਇੱਥੇ ਹੀ ਰਹੋ, ਹੁਣ ਅਸੀਂ ਵੀ ਤੁਹਾਨੂੰ ਘਰ ਨਹੀਂ ਜਾਣ ਦੇਵਾਂਗੇ, ਇਸ ਤਰ੍ਹਾਂ ਕਹਿੰਦੇ ਹਨ। ਇਸ ਲਈ ਮੈਂ ਵੀ ਕਹਿ ਦਿੰਦੀ ਹਾਂ ਕਿ ਠੀਕ ਹੈ, ਮੈਂ ਇੱਥੇ ਹੀ ਰਹਾਂਗੀ, ਮੇਰਾ ਘਰ ਜਾਣ ਦਾ ਮਨ ਵੀ ਨਹੀਂ ਕਰਦਾ, ਇੱਥੇ ਬਹੁਤ ਚੰਗਾ ਲੱਗਦਾ ਹੈ। ਸਰ ਨਾਲ ਹੀ ਗੱਲ ਕਰਦੀ ਰਹਿੰਦੀ ਹਾਂ। ਸਰ ਇਹ ਵੀ ਕਹਿੰਦੇ ਹਨ, ਕੋਈ ਸਮੱਸਿਆ ਨਹੀਂ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਤੁਸੀਂ ਲੋਕ ਸੁਰੱਖਿਅਤ ਹੋ। ਅਸੀਂ ਵੀ ਇਹੀ ਕਹਿੰਦੇ ਹਾਂ ਕਿ ਜੇ ਅਸੀਂ ਸੁਰੱਖਿਅਤ ਹਾਂ ਤਾਂ ਡਰਨ ਦੀ ਕੀ ਗੱਲ ਹੈ, ਡਰਨ ਦੀ ਕੋਈ ਗੱਲ ਨਹੀਂ ਹੈ, ਮੈਂ ਇਹੀ ਕਹਿੰਦੀ ਹਾਂ। ਇਹ ਮੈਂ ਉਹਨਾਂ ਸਾਰੇ ਵਿਦਿਆਰਥੀਆਂ ਨੂੰ ਕਹਿੰਦੀ ਹਾਂ ਤਾਂ ਜੋ ਸਾਡੇ ਨਾਲ ਹਨ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਤੁਸੀਂ ਕੰਮ ਕਰਨਾ ਹੈ, ਕੰਮ ਚੰਗੀ ਤਰ੍ਹਾਂ ਕਰਨਾ ਹੈ, ਅਸੀਂ ਸੁਰੱਖਿਅਤ ਹਾਂ, ਡਰਨ ਦੀ ਲੋੜ ਨਹੀਂ ਹੈ। ਅਸੀਂ ਸਾਰੇ ਇੱਕ ਹੋਸਟਲ ਵਿੱਚ ਰਹਿੰਦੇ ਹਾਂ, ਅਸੀਂ ਬਹੁਤ ਵਧੀਆ ਰਹਿੰਦੇ ਹਾਂ। ਤਾਂ ਉਹ ਵੀ ਕਹਿੰਦੇ ਹਨ, ਹਾਂ, ਇਸ ਸਮੇਂ ਡਰਨ ਦੀ ਕੋਈ ਲੋੜ ਨਹੀਂ ਹੈ, ਅਸੀਂ ਸਾਰੇ ਆਪਣੇ ਕੰਮ 'ਤੇ ਹਾਂ, ਧੰਨਵਾਦ।
ਦਿਲਨ ਜੀ, ਤੁਹਾਡਾ ਧੰਨਵਾਦ। ਤੁਸੀਂ ਬਹੁਤ ਮੋਟੀਵੇਟਡ ਲੱਗ ਰਹੇ ਹੋ ਅਤੇ ਇਸ ਦੇ ਨਾਲ ਹੀ ਪੂਣੇ ਵਿੱਚ ਆਪਣੇ ਕੰਮ ਆਪਣੇ ਨਾਲ ਕੰਮ ਕਰ ਰਹੇ ਸਾਥੀਆਂ ਨੂੰ ਵੀ ਪ੍ਰੇਰਿਤ ਕਰ ਰਹੇ ਹੋ। ਮੈਂ ਤੁਹਾਡੀਆਂ ਗੱਲਾਂ ਤੋਂ ਇਹੀ ਮਹਿਸੂਸ ਹੋਇਆ। ਮੈਂ ਦਿਲਨ ਜੀ ਜੀ ਤੋਂ ਜਾਣਨਾ ਚਾਹੁੰਦਾ ਹਾਂ ਕਿ ਸਾਡੇ ਵਿਦਿਆਰਥੀ ਆਨਲਾਈਨ ਜੁੜੇ ਹੋਏ ਹਨ, ਕੀ ਤੁਸੀਂ ਉਹਨਾਂ ਨੂੰ ਸਾਡੇ ਕੋਰਸ ਬਾਰੇ ਜਾਂ ਪਾਠਕ੍ਰਮ ਬਾਰੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਵਿਦਿਆਰਥੀਆਂ ਨੂੰ ਦੱਸਾਂਗੀ ਕਿ ਇਹ ਤਿੰਨ ਮਹੀਨੇ ਦਾ ਕੋਰਸ ਹੈ, ਅਸੀਂ ਸਿਰਫ ਤਿੰਨ ਮਹੀਨਿਆਂ ਵਿੱਚ ਬਹੁਤ ਕੁਝ ਸਿੱਖਾਂਗੇ ਅਤੇ ਸਿੱਖਣ ਤੋਂ ਬਾਅਦ ਅਸੀਂ ਨੌਕਰੀ ਵੀ ਕਰਾਂਗੇ ਅਤੇ ਨੌਕਰੀ ਕਰਕੇ ਆਪਣਾ ਪਰਿਵਾਰ ਚਲਾ ਸਕਦੇ ਹਾਂ। ਮੈਂ ਲੋਕਾਂ ਨੂੰ ਇਹ ਸਭ ਤਾਂ ਦੱਸਾਂਗੀ ਅਤੇ ਇਹ ਕਹਿ ਕੇ ਮੈਂ ਉਹਨਾਂ ਨੂੰ ਉਤਸ਼ਾਹਿਤ ਵੀ ਕਰਾਂਗੀ। ਫਿਰ ਵੀ ਜੇ ਇਹ ਨਾ ਮੰਨਣ ਤਾਂ ਉਹਨਾਂ ਨੂੰ ਕਹਾਂਗੀ ਕਿ ਇਸ ਵੇਲੇ ਸਾ ਤੁਸੀਂ ਸਾਰੇ ਘਰ ਵਿੱਚ ਹੋ। ਅਸੀਂ ਜਿਵੇਂ ਅਸੀਂ ਪੜ੍ਹਾਈ ਖਤਮ ਹੋਣ ਤੋਂ ਬਾਅਦ ਘਰ ਵਿੱਚ ਹੀ ਰਹਿੰਦੇ ਹਾਂ, ਕੁਝ ਨਹੀਂ ਕਰਦੇ। ਜੇ ਸਾਨੂੰ ਲੱਗਦਾ ਹੈ ਕਿ ਅਸੀਂ ਨੌਕਰੀ ਕਰਨੀ ਹੈ ਤਾਂ ਸਾਨੂੰ ਨੌਕਰੀ ਹਾਸਲ ਕਰਨ ਲਈ ਕੁਝ ਕਰਨਾ ਪਵੇਗਾ। ਜਿਵੇਂ ਕਿ ਅਸੀਂ ਤਿੰਨ ਮਹੀਨਿਆਂ ਦੀ ਟ੍ਰੇਨਿੰਗ ਲਈ ਹੈ ਅਤੇ ਹੁਣ ਨੌਕਰੀ ਕਰ ਰਹੇ ਹਾਂ। ਹੁਣ ਅਸੀਂ ਨੌਕਰੀ ਕਰਕੇ ਆਪਣਾ ਪਰਿਵਾਰ ਚਲਾ ਰਹੇ ਹਾਂ ਅਤੇ ਆਪਣਾ ਖਰਚਾ ਵੀ ਖੁਦ ਕਰਦੇ ਹਾਂ। ਇਸ ਲਈ ਮੈਂ ਸਭ ਨੂੰ ਦੱਸਾਂਗੀ ਕਿ ਮੈਂ ਵੀ ਘਰ ਬੈਠੀ ਸੀ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਬਹੁਤ ਪਰੇਸ਼ਾਨ ਸੀ। ਫਿਰ ਤਿੰਨ ਮਹੀਨੇ ਦਾ ਕੋਰਸ ਕਰਨ ਤੋਂ ਬਾਅਦ ਮੈਂ ਆਪਣੀ ਨੌਕਰੀ ਬਹੁਤ ਵਧੀਆ ਢੰਗ ਨਾਲ ਕਰ ਰਹੀ ਹਾਂ ਅਤੇ ਨੌਕਰੀ ਕਰਕੇ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਕਰ ਰਹੀ ਹਾਂ। ਮੈਂ ਲੋਕਾਂ ਨੂੰ ਇਹੀ ਕਹਾਂਗੀ ਕਿ ਭਵਿੱਖ ਵਿੱਚ ਵੀ ਇਹੀ ਕਹਾਂਗੀ ਕਿ ਲੋਕ ਚੰਗੀ ਪੜ੍ਹਾਈ ਕਰਨ ਅਤੇ ਚੰਗੀ ਨੌਕਰੀ ਕਰਨ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ।